ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਗੱਬਣਾ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰੇ ਵਧੀਆ ਬਾਈ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਆ ਮਾਸੀ ਕੇ ਰਹਿ ਗਿਆ, ਤਲਵੰਡੀ ਮੱਝੂ ਕੇ ਨੇੜੇ ਨੇੜੇ ਹੀ ਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰੀਏ ਬਾਈ।
ਹਾਂ, ਇਹ ਤੋਂ ਹੀ ਕਰ ਲੈਂਦੇ ਆ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਬਾਈ?
ਸੂਆ ਇਹ ਦੂਜਾ ਵੀਰੇ, ਅਗਲਾ ਭਲਾ ਤੀਜਾ ਮੰਨ ਲੇ, ਪਰ ਮੂੰਹ ਯਾਰ ਆਪਾਂ ਦਿਖਾਉਂਦੇ ਆ ਦੂਜਾ, ਭਲਾ ਕੋਈ ਤੀਜਾ ਮੰਨ ਲੇ।
ਠੀਕ ਆ। ਠੀਕ ਆ, ਭਾਵੇਂ ਕੋਈ ਬਾਈ ਕਹਿੰਦਾ ਤੀਜਾ ਮੰਨ ਲੈ, ਦੂਜਾ ਮੰਨ ਲੈ।
ਹਾਂ, ਥੋੜੀ ਜਿਹੀ ਨਾ ਸੰਭਾਲ ਘੱਟ ਕਰੀ ਇਹਦੀ ਥੋੜੀ ਜਿਹੀ।
ਹਾਂ ਬਾਈ, ਸਮਾਈ ਘੱਟ ਕਰੀ ਹੋਈ ਆ ਥੋੜੀ ਜੀ।
ਹਾਂ, ਹੈ ਲੈ ਹੈ ਦੂਜਾ, ਜਾਣੀ ਤੀਜਾ ਮੰਨ ਲੈ ਭਲਾ ਕਰਾ।
ਲੈ ਬਾਈ, ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਫੇਸ ਆ ਹਨਾ, ਬਰੀਡ ਫੁੱਲ ਆ ਗਈ।
ਹਾਂ, ਪੂਰੀ ਪੂਰੀ ਚੰਗੀ ਆ ਗਈ, ਠੰਡੀ ਸੀਲ।
ਹੂੰ, ਲੈ ਚੱਲ ਬਾਈ ਖੋਲ ਕੇ ਜੰਗ। ਤੇ ਕਿੰਨਾ ਕੁ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਤੇਰਾਂ ਲੀਟਰ ਬਾਈ ਉਹ ਕਹਿੰਦੇ ਸੀ ਚੋਇਆ, ਤੇ ਗਾਂ ਅਗਲਾ ਆਪਦੀ ਮਰਜ਼ੀ ਕਰੇ ਹਨਾ।
ਠੀਕ ਆ। ਹਾਂ ਬਾਈ, ਗਾਹਾਂ ਅਗਲਾ ਆਪਦੀ ਮਰਜ਼ੀ ਤੇ ਹੈਗਾ। ਉਹ ਠੰਡੀ ਸੀਲ ਕਿਵੇਂ ਆ ਬਾਈ?
ਠੰਡੀ ਪੂਰੀ, ਉਹ ਛੋਟੀ ਨਾ ਐ ਵੀ ਦੱਸ ਦੇ।
ਹਾਂ, ਛੋਟੀ ਨਹੀਂ ਹੈਗੀ, ਫੁੱਲ ਕੱਦ ਆ। ਐਤਕੀ ਫਿਰ ਕਿੰਨਾ ਕੁ ਅੰਦਾਜ਼ਾ ਜਿਹਾ ਦੇ ਦੂਗੀ?
ਹੁਣ ਯਾਰ ਪੂਰੀ ਸੇਵਾ ਵਾਲਾ ਕੋਲ ਜਾ ਵੜਿਆ ਤਾਂ ਚੌਦਾਂ ਕਢਾ ਲੇ, ਪੰਦਰਾਂ ਕਢਾ ਲੇ ਹਨਾ, ਜਿਹੜੇ ਹਿਸਾਬ ਨਾਲ ਕੱਦ ਆ।
ਹਾਂ ਸਹੀ ਗੱਲ ਆ, ਬਾਕੀ ਅਗਲੇ ਤੇ ਡਿਪੈਂਡ ਕਰਦਾ।
ਹਾਂ, ਕੱਦ ਦੇ ਹਿਸਾਬ ਨਾਲ ਨਾ ਜਿਵੇਂ ਵੱਡੀ ਹੈਗੀ,
ਹੂੰ ਸਹੀ ਗੱਲ ਆ, ਫੁੱਲ ਵੱਡੀ ਆ, ਕੁਆਲਿਟੀ ਕਬੂਲਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਹੁਤ ਚੰਗੀ ਆ।
ਆਏ ਨਹੀਂ ਵੀ ਕੋਈ ਉਹ ਹੈਗੀ।
ਹਾਂ, ਥੋੜੀ ਜਿਹੀ ਪਤਲੀ ਪਤਲੀ ਜ਼ਰੂਰ ਆ ਬਾਈ, ਸਮਾਈ ਹੋ ਗਈ ਤਾਂ ਤਿਆਰ ਚੰਗੀ ਤਰ੍ਹਾਂ ਹੋ ਜੂ ਹਨਾ।
ਹਾਂ
ਹੋਰ ਬੈੜ ਹੀ ਬਣ ਜਾਣੇ।
ਹਾਂ, ਬੈੜੀ ਇਹਦਾ ਬਣ ਜਾਣੀ ਆ।
ਲੈ ਬਾਈ ਚੈੱਕ ਕਰ ਲਓ, ਬਹੁਤ ਕਮਾਲ ਦਾ ਤੋਰਾ ਤਾਰਾ ਕਰਮ ਵਾਲੀ ਦਾ ਇੱਕ ਨੰਬਰ ਆ। ਬਾਕੀ ਨਵਾਂ ਹਾਣਾ, ਕੋਈ ਬੁੜੀ ਜੀ ਨਹੀਂ ਹੈਗੀ। ਜੰਗ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਹਾਂ, ਇਹ ਆਪਾਂ ਚਾਲੀ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਦੇ ਦਿਆਂਗੇ, ਮੌਕੇ ਤੇ ਮਾਨਤਾਨ ਮਾੜਾ ਮੋਟਾ ਹੋ ਜੂ।
ਹਾਂ ਹਾਂ, ਦੇਖ ਲੈ ਹੁਣ ਮਾੜਾ ਮੋਟਾ ਕਰ ਦਿਆਂਗੇ। ਦੇਖ ਲੈ ਕਿੱਡੀ ਵੱਡੀ ਆ ਹਨਾ, ਕੋਈ ਹੈ ਵੀ ਬੈੜ, ਕੋਈ ਐ ਨਾ ਮੰਨੇ ਵੀ ਸੂਆ ਚ ਬੜਿਆ ਚ ਐ ਨਾ ਮੰਨੇ ਕੋਈ।
ਹਾਂ ਬਾਈ ਸਹੀ ਗੱਲ ਆ ਬਾਈ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਬਾਈ। ਥਣ ਚੈੱਕ ਕਰ ਲਓ, ਅਡਰ ਵੀ ਕਰਮ ਵਾਲੀ ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਆ। ਮੁੱਠੀ ਵਾਲਾ ਥਣਾ, ਪੂਰੀ ਬਿੱਛੀ ਦਾ ਥਣ ਲੱਗਾ, ਮੱਝਾਂ ਵਰਗਾ ਥਣ ਕੱਢੂਗੀ ਜਦੋਂ ਕਰਮ ਵਾਲੀ ਸੂਗੀ ਹਨਾ ਬਾਈ।
ਹਾਂ,
ਇੰਨਾ ਕਮਾਲ ਦਾ। ਠੰਡੀ ਠੰਡੀ ਕਿਵੇਂ ਆ ਬਾਈ ਜੰਗ?
ਬਹੁਤ ਠੰਡੀ ਆ,
ਲੈ ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ।
ਪੂਰੀ ਠੰਡੀ ਆ,
ਲੈ ਬਾਈ ਠੰਡੀ ਚੈੱਕ, ਲੈ ਬਾਈ ਚੈੱਕ ਕਰ ਲਓ, ਫੁੱਲ ਠੰਡੀ ਆ।
ਪੂਰੀ ਠੰਡੀ ਆ।
ਕਰਮ ਵਾਲੀ ਕੋਈ ਲੱਤ ਛੱਡ ਵਾਲੀ ਤਾਂ ਹੈ ਹੀ ਨਹੀਂ ਹਨਾ।
ਨਾ ਨਾ ਲੱਤ ਲੁੱਤ ਵਾਲੀ ਹੈ ਨਹੀਂ ਉਹ ਨੀ ਆਪਾਂ ਨੇ।
ਹੂੰ ਨਾੜਾ ਨੂੜਾ ਬਰੀਕੀ ਉਠਾਉਂਦੀ ਆਉਂਦੀ ਆ, ਮੈਂ ਕਹਿੰਦਾ ਬਣੂਗੀ ਤਾਂ ਬਹੁਤ ਹਨਾ।
ਹਾਂ, ਬਣੂ ਬਹੁਤ ਬਹੁਤ ਬਹੁਤ
ਹੂੰ ਅਜੇ ਕੱਚੀ ਪਈ ਹੈਗੀ ਬਾਈ, ਕੱਚੀ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ। ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਜਾਇਜ਼ ਹੀ ਕੀਤਾ, ਬੱਸੀ ਵਾਲਾ ਮੁੱਲ ਹੀ ਕਰੀ ਜਾਂਦਾ।
ਬਸਣ ਵਾਲੇ ਮੁੱਲ ਹੀ। ਹਾਂ ਬਈ ਵੱਡੀ ਬੈੜ ਆ, ਕੋਈ ਛੋਟੀ ਨਹੀਂ, ਨਿੱਕੀ ਜੀ ਨਹੀਂ,
ਹਾਂ ਹਾਂ ਸਹੀ ਗੱਲ ਆ, ਮੁੱਲ ਵੀ ਜਾਇਜ਼ ਆ, ਬਾਕੀ ਮਾੜਾ ਮੋਟਾ ਮਾਨਤਾ ਤਾਂ ਹੋ ਜੂਗਾ।
ਮਾੜਾ ਮੋਟਾ ਕਰ ਦਿਆਂਗੇ ਕੋਈ।
ਠੀਕ ਆ ਬਾਈ। ਅੱਗੇ ਬਾਈ ਦੋ ਨੰਬਰ ਤੇ, ਇਹ ਕਿਹੜਾ ਸੂਆ ਸੂੰਦੀ ਆ ਕਰਮ ਵਾਲੀ?
ਇਹ ਯਾਰ ਕੋਈ ਪਹਿਲਾ ਮੰਨ ਲੇ, ਦੂਜਾ ਮੰਨ ਲੇ।
ਠੀਕ ਆ।
ਹਾਂ, ਪਰ ਦੂਜੇ ਹੋਊ ਮੇਰੇ ਹਿਸਾਬ ਨਾਲ, ਪਹਿ- ਪਹਿਲਾ ਮੰਨਣਾ ਜਿਹਨੇ ਪਹਿਲਾ ਮੰਨ ਲੇ।
ਹੂੰ
ਤੇ ਬੈੜ ਆਪਣੇ ਇੱਥੇ ਜੇ ਆ ਬਸ, ਇਹ ਠੰਡੀ ਸੀਲ।
ਠੀਕ ਆ। ਤੇ ਕੀ ਰਿਕਾਰਡ ਆ ਊਂ ਕੋਈ ਪਤਾ ਹੋਵੇ?
ਰਿਕਾਰਡ ਵੀਰੇ ਹੁਣ ਆਇਆ ਨਾ ਆਪਣੇ, ਉਹਨਾਂ ਨੇ ਐ ਪੂਰਾ ਜਿਹਾ ਦੱਸਿਆ ਨਹੀਂਗਾ ਵੀ ਜਾਣੀ ਮੈਂ ਪਹਿਲਾਂ ਪਹਿਲਾਂ ਇਹਦਾ ਮੈਨੂੰ ਸ਼ੱਕ ਜੀ ਪੈਂਦੀ ਸੀ ਵੀ ਪਹਿਲਾਂ ਨਾ ਹੋਵੇ ਕਿਤੇ।
ਠੀਕ ਆ। ਠੀਕ ਆ।
ਜਾਣੀ ਊਂ ਇਹਨੇ ਸੋਲਾਂ ਸਤਾਰਾਂ ਲੀਟਰ ਦੁੱਧ ਦੇ ਦੇਣਾ, ਕਿੱਡੀ ਵੱਡੀ ਵੱਡੀ ਵੈੜਾ।
ਬਾਈ ਮੈਂ ਕਹਣਾ ਵੱਡੀ ਆ, ਫੇਸਬੁੱਕ ਚੈੱਕ ਕਰ ਲਓ, ਕਰਮ ਵਾਲੀ ਫੁੱਲ ਪਿਆਰੀ ਆ, ਦੁੱਧ ਚੰਗਾ ਹੀ ਪਾ ਦੂਗੀ। ਬਾਕੀ ਬਾਈ ਕਹਿੰਦਾ ਇੰਨਾ ਕਨਫਰਮ ਨਹੀਂ ਬਾਈ, ਦੂਜਾ ਮੰਨ ਲੈ ਜਾਂ ਕੋਈ ਪਲੂਣ ਹੀ ਮੰਨ ਲੈ, ਹਨਾ ਬਾਈ।
ਹਾਂ, ਇਹ ਅਗਲੇ ਦੀ ਮਰਜ਼ੀ ਆ।
ਹੂੰ ਥਣ ਚੈੱਕ ਕਰ ਲਓ ਕਰਮ ਵਾਲੀ ਦਾ, ਥਣ ਬਹੁਤ ਕਮਾਲ ਦਾ, ਬਾਕੀ ਮੁੱਠੀ ਵਾਲਾ ਥਣ ਲੱਗਾ, ਪੂਰੀ ਵਿੱਥੀ ਦਾ ਥਣ ਲੱਗਾ, ਇਹ ਨਹੀਂ ਹੈਗਾ ਵੀ ਨੇੜੇ ਜੇ ਥਣ ਹਨਾ।
ਪੂਰੀ ਬਿੱਥੀ ਤੇ ਥਣ। ਹਾਂ, ਟੈਟ ਲੈ ਬੇਲਾ ਟੈਟ ਲੈ ਦੇ ਪੂਰੇ ਦੀ
ਫਿਕਸ ਹਵਾਨਾ ਕਰਮ ਵਾਲੀ ਦਾ, ਪੂਰੇ ਟਾਇਟ ਲੇਵੇ ਦੀ ਆ, ਜਦੋਂ ਚੋਇਆ ਕਰੂਗਾ ਬੰਦਾ ਜਮਾ ਝਾੜਿਆ ਕਰੂਗੀ, ਹਨਾ ਬਾਈ।
ਲੈ। ਹਾਂ, ਝਾੜਿਆ ਕਰੂਗੀ।
ਹੂੰ ਇਹ ਨਹੀਂ ਹੈਗਾ ਵੀ ਐਂ ਰਹਿ ਜਾ ਕਰਨਾ ਇਹਨੇ, ਨਾ ਇਹਨੂੰ ਬਿਮਾਰੀ ਆਵੇ, ਮਸਟਾਰਡਸ ਨਹੀਂ ਪਹਿਲੀ ਗੱਲ ਤਾਂ ਇਹਨੂੰ ਆਉਂਦੀ।
ਹੂੰ ਨਾ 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 ਨਾ।
ਤੇ ਬਾਈ ਖੋਲ ਦੇ ਜਾਂਗੇ ਇਹਨੂੰ ਵੀ, ਤੋੜ ਦੇ। ਕੱਦ ਬੈੱਡ ਫੁੱਲ ਆ ਬਾਈ, ਕੋਈ ਛੋਟੀ ਨਾ ਸਮਝ, ਰਾਜੀ ਰੂਜੀ ਕਰਮ ਵਾਲੀ ਫੁੱਲ ਆ।
ਹਾਂ, ਪੂਰੀ ਬੇਲ ਬੇਲ ਕਰਦਾ।
ਹਾਂ ਬੇਲ ਕਰਦਾ, ਜੇ ਆਪਾਂ ਕਹਿ ਦਈਏ ਨਾ ਵੀ ਪਤਲੇ ਸਰੀਰ ਦੀ ਹੈਗੀ, ਪੂਰੇ ਦੁੱਧ ਕੱਢਣ ਵਾਲੀ ਆ।
ਹਾਂ
ਬਾਕੀ ਅਗਲੇ ਦੀ ਪਰਖ ਆ ਬਾਈ, ਅਗਲੇ ਨੇ ਦੇਖਣਾ ਕਿੰਨਾ ਦਊਗੀ ਕਿੰਨਾ ਨਹੀਂ ਦਿੰਦੀ, ਹਨਾ ਬਾਈ।
ਹਾਂ ਹਾਂ
ਅਗਲੇ ਦਾ ਅੰਦਾਜ਼ਾ ਹੈਗਾ, ਅਗਲੇ ਨੂੰ ਵੀ ਪਤਾ ਲੱਗ ਹੀ ਜਾਂਦਾ ਹੈਗਾ, ਕੋਈ ਵੀ ਅੱਜ ਕੱਲ ਐ ਨਹੀਂ ਹੈਗਾ ਵੀ ਪਤਾ ਨਹੀਂ, ਹਨਾ।
ਹਾਂ ਹਾਂ ਹਾਂ
ਲੈ ਬਾਈ ਚੈੱਕ ਕਰ ਲਓ, ਠੰਡੀ ਠੰਡੀ ਕਿਵੇਂ ਆ ਬਾਈ?
ਪੂਰੀ ਠੰਡੀ ਸੀਲ, ਆਪਾਂ ਦਿਖਾ ਦਿਆਂਗੇ, ਕੋਈ ਨਹੀਂ।
ਤੇ ਤੁਸੀਂ ਐਂ ਦੇਖ ਲਓ,
ਬੇਲ ਕੱਦ ਵਾਲੀ ਐ ਨਾ ਕੋਈ ਮੰਨ ਕੇ ਆਵੇ ਵੀ ਨਿੱਕੀ ਮੋਟੀ ਹੋ।
ਨਿੱਕੀ ਮੋਟੀ ਆ ਬਾਈ, ਫੁੱਲ ਕੱਦ ਵਾਲੀ ਹੈਗੀ, ਛੋਟੀ ਦਾ ਕੋਈ ਨਾ ਬਾਈ।
ਹਾਂ, ਵੱਡੀ ਵੈੜ ਆ,
ਹਾਂ ਹਾਂ ਪੂਰੀ ਵੱਡੀ ਵੈੜ ਆ, ਕਲਰ ਕਾਲੀ ਕਾਲੀ ਪਈ ਆ ਕਰਮ ਵਾਲੀ, ਇਹ ਨਹੀਂ ਹੈਗਾ ਵੀ ਜੇ ਆਪਾਂ ਗੱਲ ਕਰੀਏ ਸਮੀ ਪਲੀ ਦਾ ਫੁੱਲ ਹੀ ਆ।
ਖੋਲੀ। ਹਾਂ, ਸਮੀ ਪਲੀ ਵੀ ਆ।
ਹਾਂ ਪੂਰੀ ਸਮੀ ਪਲੀ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ।
ਹਾਂ, ਲਿੱਸੀ ਲੰਦੀ ਨਾ ਕੋਈ ਸਮਝ ਕੇ ਆਵੇ, ਠੰਡੀ ਗੱਲ ਆ ਪੂਰੀ ਆ।
ਹੂੰ ਲੱਸੀ ਦਾ ਵੀ ਸਹੀ ਗੱਲ ਆ ਬਾਈ, ਲੈ
ਲੈ ਜਿਵੇਂ ਮਰਜ਼ੀ ਉਹ ਕਰੀ ਚੱਲ,
ਸਹੀ ਗੱਲ ਆ ਬਾਈ।
ਗਰਮ ਨਹੀਂ ਗੀ, ਠੰਡੀ ਆ।
ਹਜੇ ਮਤਲਬ ਲੈ ਜੂ ਇੱਕ ਦੋ ਦਿਨ ਜੰਗ ਬਾਈ।
ਇੱਕ ਲੈ ਜੇ, ਦੋ ਲੈ ਜੇ, ਹਨਾ, ਤੇ ਤਿੰਨ ਲੈ ਜੇ।
ਤੇ ਇਹਦਾ ਬਾਈ ਫਿਰ ਕੀ ਮੁੱਲ ਆ ਜਾਇਜ਼ ਜੰਗ?
ਇਹ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ
ਪਚਵੰਜਾ ਹਜ਼ਾਰ ਦੀ।
ਜੱਕ ਲਾ। ਹਾਂ, ਸੱਠ ਪੈਂਹਠ ਹਜ਼ਾਰ ਦੀ ਬੈੜ ਵੀਰੇ ਇਹ ਹੋਰ ਕੋਲੇ ਮਿਲੂਗੀ।
ਲੈ ਬਾਈ ਜਮਾ ਅੱਜ ਜਾਇਜ਼ ਮੁੱਲ ਹੀ ਆ ਬਾਈ ਦੇ, ਮਿਲੂਗੀ ਬਾਈ, ਜਾਇਜ਼ ਗੱਲ ਆ।
ਇਹ ਤੁਹਾਨੂੰ ਦੱਸ ਦਿੰਦਾ ਮੈਂ ਵੀ ਲੇਵਾ ਦੇ ਨਾਲ ਫੁੱਲ ਭਰਿਆ ਵਾ,
ਹਾਂ ਲੈ ਕਰ ਬਾਈ, ਮੜਿਆ ਕੋਲੇ ਖੜਕੀ ਦਿਖਾ ਦੇ ਵੀ ਕਿੱਡਾ ਕੁ ਕੱਦ ਹੈਗਾ।
ਪੂਰੇ ਕੱਦ ਆ। ਲੈ ਪੂਰੇ ਕੱਦ ਲੈ, ਇੱਥੋਂ ਤੱਕ ਆਉਣਾ।
ਲੈ ਬਾਈ ਜਮਾ ਇਹਨੂੰ ਲੁਕਾਉਂਦੀ ਵੀ ਆ ਬਾਈ ਨੂੰ।
ਹਾਂ ਵਾ, ਮਾੜੀ ਮਾਟਾ ਉੱਚਾ ਮੈਂ ਮਾੜਾ ਜਿਹਾ ਬਸ।
ਹਾਂ ਮਾੜਾ ਮੋਟਾ ਹੀ ਉੱਚਾ ਹੈਗਾ, ਫੁੱਲ ਕੱਦ ਹੈਗਾ, ਮੁੱਲ ਵੀ ਜਾਇਜ਼ ਆ, ਬਾਕੀ ਮਾਨਤਾਨ ਹੋ ਜੂ ਬਾਈ।
ਹਾਂ, ਹੋ ਜੂ ਹੋ ਜੂ।
ਠੀਕ ਆ। ਅੱਗੇ ਜੰਗ ਤਿੰਨ ਨੰਬਰ ਬਾਈ,
ਇਹ ਵੀ ਦੂਜਾ ਸੂਆ ਸੁੰਦੀ ਆ,
ਦੂਜਾ ਸੂਆ ਸੂੰਦੀ ਆ, ਐਰ ਸ਼ਹਿਰ ਨਾਲ ਅਟੈਚ ਆ ਹਨਾ
ਪੈਚ ਆ। ਹਾਂ, ਨਿੱਗਰ ਭਾਰੀ ਆ ਪੂਰੀ, ਪੂਰੇ ਵਜਨ ਵਾਲੀ ਆ।
ਬਾਈ, ਨਿੱਗਰ ਭਾਰੀ ਫੁੱਲ ਆ। ਹਜੇ ਦਿਨ ਕਿੰਨੇ ਕੁ ਲੈ ਜੂ ਐਸਟੀਮੇਟ ਜੇ?
ਦਿਨ ਇਹ ਬਸ ਚਾਰ ਲੈ ਜੇ, ਤਿੰਨ ਲੈ ਜੇ ਤੇ ਦੋ ਲੈ ਜੇ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ?
ਇਹਦਾ ਸੋਲਾਂ ਸਤਾਰਾਂ ਚ ਹੋਇਆ ਵਾ, ਉਹ ਕਹਿੰਦੇ ਆਪਾਂ ਪਹਿਲੇ ਸੂਏ।
ਠੀਕ ਆ। ਬਾਕੀ ਚੋਇਆ ਵੀ ਹੋਊਗਾ, ਦਸ ਦੀ ਆ ਵੈੜ ਹਨਾ, ਸਰੀਰ ਸਰੂਰ ਜਿਵੇਂ ਭਰਮਾ ਲੈ ਬਾਈ।
ਹਾਂ, ਠੰਡੀ ਆ। ਲੈ ਉਧਰ ਦੀ ਦਿਖਾ ਦੇ ਥਣ ਥੁਣ, ਧਾਰਾਂ ਪਾਇਆ
ਅਡਰ ਚੈੱਕ ਕਰ ਲਓ, ਲੈ ਬਾਈ ਥਣ ਚੈੱਕ ਕਰ ਲਓ, ਮੱਝਾਂ ਵਰਗਾ ਥਣ ਲੱਗਾ ਮੈਂ ਕਹਿੰਦਾ ਬਾਈ ਹਨਾ।
ਮੱਝਾਂ ਵਾਲਾ ਗੱਲ, ਧਾਰਾਂ ਪਾਇਆ ਹੁਣ ਤਾਂ ਨੇੜੇ ਹੀ ਆ ਬਸ,
ਹੂੰ ਨੇੜੇ ਹੀ ਆ ਬਾਈ ਕਹਿੰਦਾ, ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ, ਨਾੜਾ ਨੂੜਾ ਕਰਮ ਵਾਲੀ ਦੇ ਬਰੀਕੀ ਚ ਆ, ਬਾਕੀ ਫੈਟ ਫੂਟ ਵੀ ਚੰਗੀ ਆਉਂਦੀ ਹੈਗੀ।
ਚੰਗੀ ਆਉਂਦੀ ਇਹਦੀ। ਹਾਂ ਹਾਂ, ਐ ਨਹੀਂ ਵੀ ਇਹ ਪਾਣੀ ਜਾ ਦਊਗੀ, ਪੂਰਾ ਮੱਝ ਵਰਗਾ ਦੁੱਧ ਦਊ
ਦੋ ਬਰੀਡਾਂ ਆ ਗਈਆਂ ਹਨਾ। ਹਾਂ ਪਾਣੀ ਜਦ ਇਹ ਦਿੰਦੀ। ਲੈ ਬਾਈ ਆਰਡਰ ਚੈੱਕ ਕਰ ਲਓ, ਗੁਲਾਬੀ ਆਰਡਰ ਪਿਆ ਕਰਮ ਵਾਲੀ ਦਾ, ਗੁਲਾਬੀ ਥਾਣਾ ਹਨਾ।
ਪੂਰਾ। ਹਾਂ, ਦੇਖ ਲੈ, ਲੈ
ਲੈ ਬਾਈ ਢਿੱਲਾ ਢੁੱਲਾ ਹਜੇ ਪੂਰਾ ਟਾਇਟ ਲੇਵੇ ਦੀ ਆ।
ਟੈਟ ਆ ਪੂਰਾ। ਲੈ ਲੈ ਲੈ
ਲੈ ਬਾਈ ਢਿੱਲਾ ਹਜੇ ਦਿਖਾਉਂਦੀ ਆ, ਕੋਈ ਬਣ ਕੇ ਸੂਣਾ ਜਦੋਂ ਨੂੰ ਸੂਣਾ।
ਬਣ ਕੇ ਸੂਗੀ ਕੋਈ। ਹਾਂ, ਪੂਰੀ ਬਣ ਕੇ ਸੂ।
ਹਾਂ ਕੁਛ ਪਸ਼ੂ ਜਦੋਂ ਨੂੰ ਸੂੰਦਾ ਉਹਦੀ ਲਾਹ ਲੂ ਲੈਂਦਾ ਹਨਾ।
ਹਾਂ
ਤੇ ਫੁੱਲ ਚਮਕਾ, ਫੁੱਲ ਸਮੀ ਪਲੀ ਆ, ਸਨੱਖ ਪੁਣਾ ਬੈਠ ਚ ਆਪਾਂ ਕਹਦੇ ਇਹਦਾ ਫੁੱਲ ਆ।
ਪੂਰੀ ਵੱਡੀ ਬਹਿੜ ਆ ਯਾਰ,
ਹੂੰ, ਲੈ ਬਾਈ ਫੇਸਬੁੱਕ ਚੈੱਕ ਕਰ ਲਓ, ਫੁੱਲ ਵੱਡੀ ਆ।
ਐਚ ਐਫ ਜਿੱਡੀ ਆ ਇਹ।
ਹੂੰ, ਬਾਕੀ ਮਿਲਦੀ ਬਹੁਤ ਘੱਟ ਆ ਇਹ ਜੀ ਬਰੀਡ।
ਹਾਂ
ਦੁੱਧ ਵਾਲਾ ਹਵਾਨਾ ਚੈੱਕ ਕਰ ਲਓ ਬਾਈ, ਤੁਹਾਨੂੰ ਆਪੇ ਨਜ਼ਰ ਆਉਂਦਾ ਹੋਊਗਾ ਕੈਮਰੇ 'ਚ, ਕਿਉਂਕਿ ਐਡਾ ਆਰਡਰ ਕਰਮ ਵਾਲਾ ਕੋਈ ਕੋਈ ਪਸ਼ੂ ਬਣਾਉਂਦਾ ਕਿ ਨਹੀਂ ਵੀ।
ਹਾਂ, ਪੂਰਾ ਹੁਣ ਭਰੀ ਵੀ ਆ ਹੁਣ ਵੀ ਥੱਲੇ।
ਲੈ ਪੂਰੀ ਭਰੀ ਵੀ ਆ ਬਾਈ, ਇਹਨੇ ਤਾਂ ਕਰਮਲ ਨੇ ਜਦੋਂ ਸੂਣਾ ਤੁਰਨੋਂ ਰਹਿ ਜਾਣਾ।
ਹਾਂ, ਐਂ ਕਰੂਗੀ ਇਹ।
ਹੂੰ, ਲੈ ਚੱਲ ਬਾਈ, ਕੋਈ ਗੱਲ ਨਹੀਂ। ਲੈ ਚੈੱਕ ਕਰ ਲਓ ਬਾਈ ਕਿਵੇਂ ਖੁੱਲਦੀ ਆ ਝੋਲੀ ਤੋਂ ਪਤਾ ਲੱਗ ਹੀ ਜਾਂਦਾ। ਤੇ ਜੰਗ ਫਿਰ ਇਹਦਾ ਕੀ ਮੁੱਲ ਆ ਬਾਈ?
ਇਹ ਦੇ ਦਾਂਗੇ ਆਪਾਂ ਛਪੰਜਾ ਦੀ, ਚੱਕ ਲਾ।
ਲੈ ਬਾਈ ਚੱਕੋ, ਅੱਜ ਆਫਰ ਹੀ ਆ ਗਏ ਤਿੰਨਾਂ ਤੇ।
ਹਾਂ,
ਬਾਈ ਕਹਿੰਦਾ ਛਪੰਜਾ ਹਜ਼ਾਰ ਦੀ ਇਹ ਦੇ ਦਿਆਂਗੇ, ਮੰਗਣ ਨੂੰ ਤਾਂ ਬਾਈ ਜਿੰਨਾ ਮਰਜ਼ੀ ਮੁੱਲ ਕਰ ਲੈ ਹਨਾ ਬਾਈ।
ਇਹ ਬਾਈ ਨਾ ਬੰਦੇ ਕਦੇ ਕੋਈ ਹੋਰ ਅਗਲਾ ਕਹਿੰਦਾ ਨਾ ਹੋਰ ਹੋਵੇ ਸੱਤਰ ਬਹੱਤਰ ਦੀ ਦਊਗਾ ਇਹ, ਐਡੀ ਬਹਿੜ।
ਦਊ ਬਾਈ, ਜਾਇਜ਼ ਗੱਲ ਆ, ਐਡੀ ਬੈੜਾ ਸਹੀ ਗੱਲ ਆ, ਫੁੱਲ ਸਮੀ ਪਲੀ ਆ, ਫੁੱਲ ਕੱਦ ਵੱਡਾ।
ਹਾਂ, ਦੁੱਧ ਵੀ ਦਊਗੀ, ਦੁੱਧ ਵੀ ਦਊ ਪੂਰੀ ਬੋਰੀ ਆਪਾਂ ਖਵਾ ਦੀ ਚਾਰਾਂ ਪੰਜਾਂ ਦਿਨਾਂ ਚ ਫੀਡ ਦੀ ਇਹਨੂੰ।
ਹਾਂ ਦੁੱਧ ਵੀ ਦਊ, ਠੀਕ ਆ।
ਹਾਂ, ਦੁੱਧ ਦਊ, ਖਾਂਦੀ ਆ।
ਹੂੰ, ਲੈ ਬਾਈ ਆਪਾਂ ਨੇੜੇ ਤੇ ਇੱਕ ਵਾਰੀ ਫੇਰ ਚੈੱਕ ਕਰਾ ਦਿੰਦੇ ਆ। ਬਹੁਤ ਕਮਾਲ ਦਾ ਥਣਾ, ਚੈੱਕ ਕਰ ਲਓ ਬਾਈ। ਪਹਿਲੀ ਗੱਲ ਨਾ ਤਾਂ ਕੋਈ ਫੋਟ ਆ, ਪੂਰੀ ਵਿੱਥੀ ਦਾ ਥਣ ਲੱਗਿਆ, ਮੱਝਾਂ ਵਰਗਾ ਥਣ ਆ। ਬਾਕੀ
ਨਾ ਇਲਤ ਨਾ ਫਿਲਤ ਕਿੱਥੇ ਭਲਾ ਕੱਲੀ ਇਹ ਕੱਲੀ ਬੰਨਦੇ ਤਾਂ ਵੀ ਨਹੀਂ ਕਰਦੀ, ਜਗ੍ਹਾ ਜੁਗਾ ਦਾ ਕਾਸ਼ੇ ਦਾ ਨਹੀਂ ਕਰਦੀ।
ਕੱਲੀ ਬੰਦੇ ਸਹੀ ਗੱਲ ਆ, ਚੱਕਰ ਹੀ ਨਹੀਂ ਕੋਈ ਕਰਮ ਵਾਲੀ ਨੂੰ, ਇੰਨੀ ਠੰਡੀ ਸੀਲ ਆ। ਮੁੱਲ ਵੀ ਜਾਇਜ਼ ਆ, ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਵੀ ਜ਼ਰੂਰ ਹੋ ਜੂ। ਨਕਸ਼ੀ ਕੇ ਭਰਾ ਕੋਲੇ ਤਿੰਨਾਂ ਪਤਨੀ ਦੇ ਖਾਤੇ 'ਚ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।